ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਤੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਮਾਰਨਿੰਗ ਦਾ ਟਾਈਮ ਸੀ ਤੇ ਮੈਂ ਆਪਣਾ ਜਿਹੜਾ ਹੈਗਾ ਕਿਚਨ ਤੋਂ ਆਪਣਾ ਨਾ ਕੰਮ ਸ਼ੁਰੂ ਕਰ ਦਿੱਤਾ ਸੀ ਅੱਜ। ਇਹ ਵੀਡੀਓ ਖਾਣਾ ਬਣਾਉਣ ਤੋਂ ਬਾਅਦ ਦੀ ਹੈ। ਜਦੋਂ ਮੈਂ ਖਾਣਾ ਖਾ ਵੀ ਲਿਆ ਸੀਗਾ, ਉਸ ਤੋਂ ਬਾਅਦ ਮੈਂ ਆਪਣਾ ਕਿਚਨ ਜਿਹੜਾ ਹੈਗਾ ਸੀਗਾ ਉਹ ਭਾਂਡੇ ਇੱਧਰ ਉੱਧਰ ਤੋਂ ਚੱਕ ਕੇ ਨਾ ਤੇ ਬਸ ਮੈਂ ਹੁਣ ਆਪਣੀ ਜਿਹੜੀ ਸਲੇਫ ਹੈ ਉਹਨੂੰ ਕਲੀਨ ਕਰਨ ਲੱਗੀ ਸੀ ਇੱਥੇ। ਤੇ ਬਸ ਜੀ ਮੈਂ ਹੁਣ ਇੱਥੇ ਜਿੰਨੇ ਵੀ ਭਾਂਡੇ ਸੀਗੇ ਮੇਰੇ, ਮੈਂ ਉਹ ਸਿੰਕ ਦੇ ਵਿੱਚ ਇਕੱਠੇ ਕਰ ਦਿੱਤੇ ਸੀਗੇ ਧੋਣ ਲਈ। ਤੇ ਬਾਕੀ ਜੋ ਵੀ ਮੇਰਾ ਚੀਜ਼ਾਂ ਪਈਆਂ ਸੀਗੀਆਂ ਨਾ ਭਾਂਡਿਆਂ ਦੇ ਵਿੱਚ, ਜਿਵੇਂ ਕਿ ਆਹ ਰਾਈਸ ਥੋੜ੍ਹੇ ਜਿਹੇ ਰਾਤ ਦੇ ਬਚੇ ਹੋਏ ਪਏ ਸੀਗੇ, ਮੈਂ ਉਹ ਵੀ ਕੱਢ ਕੇ ਰੱਖ ਦੂੰਗੀ। ਕਿਚਨ ਦੀ ਜਿਹੜੀ ਡੀਪ ਕਲੀਨਿੰਗ ਹੈ ਉਹ ਵੈਸੇ ਤਾਂ ਮੈਂ ਡੇਲੀ ਹੀ ਨਾਲ ਦੀ ਨਾਲ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ, ਬਟ ਮੈਂ ਨਾ ਵੀਡੀਓ ਦੇ ਵਿੱਚ ਸ਼ੂਟ ਨਹੀਂ ਸੀ ਕੀਤਾ। ਕੱਲ੍ਹ ਪਰਸੋਂ ਹੀ ਮੈਂ ਆਪਣਾ ਜਿਹੜੇ ਹੈਗੇ ਆ ਕੰਟੇਨਰਸ ਨੇ ਨਾ ਜਿਹੜੇ, ਉਹ ਧੋ ਕੇ ਰੱਖ ਦਿੱਤੇ ਸੀਗੇ। ਵਿੱਚੋਂ ਤਾਂ ਨਹੀਂ ਮੈਂ ਮਤਲਬ ਇਹਨਾਂ ਨੂੰ ਕਲੀਨ ਕੀਤਾ, ਬਟ ਮੈਂ ਬਾਹਰੋਂ ਇਹਨਾਂ ਨੂੰ ਬਿਲਕੁਲ ਕਲੀਨ ਕਰ ਦਿੱਤਾ ਸੀਗਾ। ਔਰ ਮੈਨੂੰ ਉਸ ਟਾਈਮ ਤਾਂ ਜ਼ਿਆਦਾ ਲੱਗ ਨਹੀਂ ਸੀ ਰਹੀ ਕਿ ਇਹ ਗੰਦੇ ਤੇ, ਬਟ ਹੁਣ ਮੈਨੂੰ ਲੱਗ ਰਿਹਾ ਸੀਗਾ ਕਿ ਇਹਨਾਂ ਨੂੰ ਵੀ ਨੀਡ ਹੈਗੀ ਆ। ਤੇ ਇੱਕ ਦਿਨ ਮੈਂ ਦੇਖਦੀ ਹਾਂ ਹੁਣ ਇਹਨਾਂ ਨੂੰ ਵੀ ਟਾਈਮ ਕੱਢ ਕੇ ਨਾ ਆਪਣਾ, ਮੈਂ ਇਹਨਾਂ ਨੂੰ ਵੀ ਵਾਸ਼ ਕਰੂੰਗੀ ਸਾਰੀਆਂ ਚੀਜ਼ਾਂ ਕੱਢ ਕੇ। ਔਰ ਜਿਸ ਦਿਨ ਮੈਂ ਆਪਣੇ ਮੰਮੀ ਡੈਡੀ ਕੋਲੋਂ, ਉਹਨਾਂ ਕੋਲੋਂ ਆਈ ਸੀਗੀ ਨਾ ਉੱਥੋਂ, ਤੇ ਮੈਂ ਕਿਚਨ ਆਪਣੀ ਜਿਹੜੀ ਹੈਗੀ ਥੋੜ੍ਹੀ ਬਹੁਤ ਕਲੀਨ ਕਰ ਲਈ ਸੀਗੀ ਉਸ ਟਾਈਮ ਵੀ, ਕਿਉਂਕਿ ਜਦੋਂ ਆਪਾਂ ਕਿਤੇ ਜਾਂਦੇ ਹਾਂ ਨਾ, ਜਦੋਂ ਬਾਅਦ ਵਿੱਚ ਆਪਾਂ ਆਉਂਦੇ ਹਾਂ ਤਾਂ ਆਪਾਂ ਨੂੰ ਇੱਕ ਅਜੀਬ ਹੀ ਮਤਲਬ ਲੱਗਦਾ ਕਿ ਹਾਂ ਇਹ ਸਾਫ਼ ਕਰਨੇ ਦੀ ਨੀਡ ਹੈਗੀ ਆ। ਔਰ ਮੈਨੂੰ ਇੱਦਾਂ ਸੀਗਾ ਕਿ ਇੰਨੇ ਟਾਈਮ ਬਾਅਦ ਮੈਂ ਕਿਚਨ ਯੂਜ਼ ਕਰ ਰਹੀ ਹਾਂ, ਚਾਹੇ ਇੰਨੇ ਟਾਈਮ ਤਾਂ ਨਹੀਂ ਵੀ ਮਤਲਬ ਹਫ਼ਤਾ ਹੀ ਲਗਾਇਆ ਸੀਗਾ ਮੈਂ। ਔਰ ਬਸ ਮੇਰੀ ਆਦਤ ਹੈ ਕਿ ਮੈਂ ਆ ਕੇ ਸਾਰੇ ਜਿੰਨੇ ਵੀ ਆਪਣੇ ਕੰਟੇਨਰ ਸੀਗੇ ਨਾ, ਸਾਰਿਆਂ ਨੂੰ ਕਲੀਨ ਕੀਤਾ ਸੀਗਾ ਬਾਹਰੋਂ ਹੀ। ਵਿੱਚੋਂ ਨਹੀਂ ਮੈਂ ਕਲੀਨ ਕੀਤੇ ਹੈਗੇ, ਵਿੱਚੋਂ ਮੈਂ ਕੱਢ ਕੇ, ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਕਿ ਮੈਂ ਇੱਕ ਟਾਈਮ ਕੱਢ ਕੇ ਨਾ ਫਿਰ ਮੈਂ ਇਹਨਾਂ ਨੂੰ ਵੀ ਕਲੀਨ ਕਰੂੰਗੀ ਇੱਕ ਦਿਨ। ਔਰ ਬਾਕੀ ਤਾਂ ਜੋ ਹੈ ਸੋ ਨਾਲ ਦੀ ਨਾਲ ਆਪਾਂ ਕਹਿੰਦੇ ਨਹੀਂ, ਕਿਚਨ ਦੀ ਸਫਾਈ ਤਾਂ ਚਲੋ ਚੱਲਦੀ ਹੀ ਰਹਿੰਦੀ ਹੈ, ਰੋਜ਼ ਦੀ ਰੋਜ਼ ਆਪਾਂ ਕਰ ਹੀ ਦਿੰਦੇ ਹਾਂ। ਔਰ ਬਾਕੀ ਜਿੱਥੇ ਜਿੱਥੇ ਵੀ ਮੈਨੂੰ ਲੱਗਦਾ ਨਾ ਕਿ ਹਾਂ ਇੱਥੇ ਮਤਲਬ ਸਾਫ਼ ਕਰਨ ਦੀ ਜ਼ਰੂਰਤ ਹੈਗੀ ਆ, ਤਾਂ ਮੈਂ ਉਹ ਵੀ ਨਾਲ ਦੀ ਨਾਲ ਕਰ ਦਿੰਦੀ ਹੁੰਦੀ ਹਾਂ।
ਕਿਚਨ ਦਾ ਜਿਹੜਾ ਕੰਮ ਹੁੰਦਾ ਹੈ, ਉਹ ਦੇਖਣ ਨੂੰ ਵੈਸੇ ਇੱਦਾਂ ਲੱਗਦਾ ਕਿ ਹਾਂ, ਇਹ ਤਾਂ ਬਿਲਕੁਲ ਕਲੀਨ ਹੈ, ਬਟ ਜਦੋਂ ਆਪਾਂ ਕਰਨ ਲੱਗ ਜਾਂਦੇ ਹਾਂ ਨਾ ਬਰੀਕੀ ਦੇ ਵਿੱਚ, ਤਾਂ ਆਪਾਂ ਨੂੰ ਇੱਦਾਂ ਲੱਗਦਾ ਤਾਂ ਆਹ ਵੀ ਕਰ ਲਓ, ਉਹ ਵੀ ਕਰ ਲਓ, ਕਿਉਂਕਿ ਆਪਾਂ ਡੀਪ ਕਲੀਨਿੰਗ ਜਦੋਂ ਕਰਨ ਲੱਗ ਜਾਈਏ ਤਾਂ ਉਹਦੇ ਵਿੱਚ ਬਿਲਕੁਲ ਆਪਾਂ ਬਰੀਕੀ ਵਿੱਚ ਸੋਚਦੇ ਹਾਂ। ਔਰ ਕਿਚਨ ਦਾ ਤਾਂ ਇਹੋ ਜਿਹਾ ਕੰਮ ਹੁੰਦਾ ਕਿ ਇਹਨੂੰ ਚਾਹੇ ਵੱਧ ਤੋਂ ਵੱਧ ਟਾਈਮ ਲਾ ਕੇ ਕਰ ਲਓ, ਚਾਹੇ ਘੱਟ ਤੋਂ ਘੱਟ ਟਾਈਮ ਲਾ ਕੇ ਕਰੋ, ਬਟ ਆਪਾਂ ਜੇਕਰ ਰੋਜ਼ ਦੀ ਰੋਜ਼ ਕਰੀਏ ਤਾਂ ਆਪਾਂ ਜਿਹੜਾ ਆਪਾਂ ਨੇ ਇੱਕ ਦਿਨ ਸਾਰਾ ਟਾਈਮ ਆਪਣਾ ਕਿਚਨ ਦੇ ਹੀ ਲਗਾਉਣਾ, ਤਾਂ ਉਹ ਇੰਨਾ ਟਾਈਮ ਵੇਸਟ ਨਹੀਂ ਹੁੰਦਾ ਜੇਕਰ ਆਪਾਂ ਆਪਣਾ ਰੋਜ਼ ਦੀ ਰੋਜ਼ ਹੀ ਕਿਚਨ ਨੂੰ ਥੋੜ੍ਹਾ ਬਹੁਤ ਕਲੀਨ ਕਰਦੇ ਰਹੀਏ। ਭਾਂਡੇ ਸੀਗੇ ਮੇਰੇ ਬਿਲਕੁਲ ਉਹ ਮੈਂ ਵਾਸ਼ ਕਰ ਦਿੱਤੇ ਸੀਗੇ। ਔਰ ਨਾ ਮੈਨੂੰ ਇੱਥੇ ਜਿਹੜਾ ਮੇਰਾ ਚੋਪਰ ਹੈ, ਜਦੋਂ ਵੀ ਮੈਂ ਕਿਚਨ ਦੇ ਵਿੱਚ ਐਂਟਰ ਹੁੰਦੀ ਸੀਗੀ ਤਾਂ ਮੈਨੂੰ ਇਹ ਸਾਹਮਣੇ ਪਿਆ ਹੀ ਨਜ਼ਰ ਆਉਂਦਾ ਸੀ ਔਰ ਰੋਜ਼ ਦੀ ਰੋਜ਼ ਮੇਰਾ ਇਹ ਰਹਿ ਜਾਂਦਾ ਸੀਗਾ। ਔਰ ਨਾ ਇਸ ਨੂੰ ਜਦੋਂ ਆਪਾਂ ਯੂਜ਼ ਕਰਦੇ ਹਾਂ ਤਾਂ ਉਹ ਆਪਣੇ ਕਈ ਵਾਰੀ ਹੱਥ ਗੰਦੇ ਹੁੰਦੇ ਨੇ ਅਤੇ ਉਹ ਜਿਹੜੇ ਹੱਥ ਹੁੰਦੇ ਨੇ ਉਹ ਇਸ ਦੇ ਉੱਤੇ ਲੱਗ ਜਾਂਦੇ ਆ ਔਰ ਬੁਰੇ ਲੱਗਦੇ ਆ, ਉਹ ਦਾਗ ਕਹਿ ਲਓ ਵੀ ਮਤਲਬ ਗੰਦਾ ਹੋਇਆ ਹੋਇਆ ਸੀ ਬਹੁਤ ਜ਼ਿਆਦਾ। ਔਰ ਮੈਨੂੰ ਇਹ ਰੋਜ਼ ਹੀ ਮੇਰਾ ਰਹਿ ਜਾਂਦਾ ਸੀਗਾ। ਮੈਂ ਕਿਹਾ ਚਲੋ ਅੱਜ ਮੈਂ ਇਸ ਨੂੰ ਵੀ ਜਿਹੜਾ ਹੈਗੀ ਆ ਕਲੀਨ ਥੋੜ੍ਹਾ ਬਹੁਤ ਕਰ ਦਿੰਦੀ ਹਾਂ, ਅਤੇ ਮੈਂ ਅੱਜ ਨਾ ਇਸ ਨੂੰ ਵੀ ਕਲੀਨ ਕਰ ਦਿੱਤਾ ਸੀ ਔਰ ਸਾਈਡ 'ਤੇ ਰੱਖ ਦੇ। ਇਸ ਨੂੰ ਆਪਾਂ ਪਾਣੀ ਨਾਲ ਤਾਂ ਕਹਿੰਦੇ ਨਹੀਂ ਵਾਸ਼ ਕਰ ਨਹੀਂ ਸਕਦੇ ਕਿਉਂਕਿ ਇਲੈਕਟ੍ਰੋਨਿਕ ਹੁੰਦਾ, ਖਰਾਬ ਵੀ ਹੋ ਸਕਦਾ, ਬਟ ਆਪਾਂ ਥੋੜ੍ਹਾ ਬਹੁਤ ਜਿੱਦਾਂ ਕਿ ਗਿੱਲਾ ਕੱਪੜਾ ਕਰਕੇ ਆਪਾਂ ਇਸ 'ਤੇ ਲਗਾ ਮਾਰ ਸਕਦੇ ਹਾਂ। ਔਰ ਇਹ ਬਿਲਕੁਲ ਕਲੀਨ ਹੋ ਗਿਆ ਸੀਗਾ ਮੇਰਾ। ਔਰ ਇਸ ਤੋਂ ਬਾਅਦ ਮੈਂ ਆਪਣਾ ਜਿਹੜਾ ਹੈਗਾ ਕਿਚਨ ਲਾਸਟ ਦੇ ਵਿੱਚ, ਤੁਹਾਨੂੰ ਪਤਾ ਹੀ ਹੈ, ਮੈਂ ਕਿਚਨ ਵਿੱਚ ਲਾਸਟ ਵਿੱਚ ਹੀ ਝਾੜੂ ਹੈਗਾ ਜਿਹੜਾ ਉਹ ਲਗਾਉਂਦੀ ਹੁੰਦੀ ਹਾਂ। ਔਰ ਨਾ ਕਿਚਨ ਕਿਉਂਕਿ ਜਦੋਂ ਆਪਾਂ ਸਲੇਬ ਵਗੈਰਾ ਕਲੀਨ ਕਰਦੇ ਹਾਂ ਉਸ ਟਾਈਮ ਵੀ ਆਪਣਾ ਕੁਛ ਨਾ ਕੁਛ ਗਿਰ ਜਾਂਦਾ ਨੀਚੇ, ਤਾਂ ਉਹ ਬੁਰਾ ਲੱਗਦਾ। ਐਂਡ ਦੇ ਵਿੱਚ ਹੀ ਮੈਂ ਲਗਾਉਂਦੀ ਹੁੰਦੀ ਹਾਂ ਝਾੜੂ ਜਿਹੜਾ ਹੈਗਾ ਕਿਚਨ ਦੇ ਵਿੱਚ।
ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਆਪਣਾ ਕੱਪੜੇ ਹੈਗੇ ਸੀਗੇ ਜਿਹੜੇ ਮੇਰੇ, ਉਹ ਵੀ ਵਾਸ਼ ਹੋ ਚੁੱਕੇ ਸੀਗੇ। ਬਸ ਮੈਂ ਇੱਥੇ ਉਹੀ ਕੱਢ ਰਹੀ ਸੀ। ਔਰ ਅੱਜ ਨਾ ਮੈਂ ਪੋਚਾ ਨਹੀਂ ਲਗਾਉਂਗੀ, ਕਿਉਂਕਿ ਪੋਚਾ ਮੈਂ ਸਕਿਪ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਜਦੋਂ ਮੈਨੂੰ ਜ਼ਿਆਦਾ ਨਹੀਂ ਲੱਗਦਾ ਨਾ ਕਿ ਨਹੀਂ ਨੀਡ ਹੈਗੀ, ਤਾਂ ਮੈਂ ਬਿਲਕੁਲ ਨਹੀਂ, ਮਤਲਬ ਪੋਚਾ ਸਕਿਪ ਹੀ ਕਰ ਦਿੰਦੀ ਹੁੰਦੀ ਹਾਂ। ਔਰ ਤੁਹਾਨੂੰ ਪਤਾ ਕੱਪੜੇ, ਜਿਸ ਦਿਨ ਕੱਪੜੇ ਹੁੰਦੇ ਆ ਉਸ ਟਾਈਮ ਤਾਂ ਕੰਮ ਵੱਧ ਹੀ ਜਾਂਦਾ ਹੈ। ਇਸ ਕਰਕੇ ਬਸ ਮੈਂ ਜਿਸ ਦਿਨ ਮੇਰੇ ਕੱਪੜੇ ਹੁੰਦੇ ਆ ਨਾ ਵਾਸ਼ ਕਰਨ ਵਾਲੇ, ਉਸ ਦਿਨ ਮੈਂ ਪੋਚਾ ਬਿਲਕੁਲ ਨਹੀਂ ਲਗਾਉਂਦੀ। ਔਰ ਇੱਥੇ ਬਸ ਮੈਂ ਹੁਣ ਆਪਣੇ ਜਿੰਨੇ ਵੀ ਮੇਰੇ ਕੱਪੜੇ ਸੀਗੇ ਉਹ ਕੱਢ ਦੂੰਗੀ। ਅੱਜ ਮੈਂ ਪਹਿਲਾਂ ਸੋਚਿਆ ਸੀਗਾ ਕਿ ਮਸ਼ੀਨ ਨਹੀਂ ਲਗਾਉਂਗੀ, ਬਟ ਜਦੋਂ ਮੈਂ ਸੋਚਿਆ ਕਿ ਕੱਲ੍ਹ ਦਾ ਦਿਨ ਫਿਰ ਵੀਰਵਾਰ ਦਾ ਆ ਜਾਣਾ, ਇਸ ਕਰਕੇ ਫਿਰ ਮੈਂ ਵੀਰਵਾਰ ਵਾਲੇ ਦਿਨ ਤੁਹਾਨੂੰ ਪਤਾ ਹੀ ਹੈ ਸਕਿੱਪ ਨਾ ਚਾਹੁੰਦੇ ਵੀ ਹੋਏ ਵੀ ਆਪਾਂ ਕਰ ਦਿੰਦੇ ਹਾਂ। ਇੱਦਾਂ ਨਹੀਂ ਕਿ ਮੈਂ ਵੀ ਮਤਲਬ ਧੋਂਦੀ ਹੀ ਨਹੀਂ ਹਾਂ। ਹਾਂ, ਜਦੋਂ ਮੈਨੂੰ ਜ਼ਿਆਦਾ ਜ਼ਰੂਰਤ ਹੁੰਦੀ ਹੈ ਤਾਂ ਮੈਂ ਧੋ ਵੀ ਦਿੰਦੀ ਹਾਂ ਵੀਰਵਾਰ ਵਾਲੇ ਦਿਨ, ਕਿਉਂਕਿ ਦਿਨ ਹੁੰਦੇ ਨੇ ਚਾਹੇ ਜੋ ਵੀ ਮਰਜ਼ੀ ਹੈ, ਚਾਹੇ ਮੰਗਲਵਾਰ, ਵੀਰਵਾਰ, ਜੋ ਵੀ ਹੈਗਾ, ਉਹ ਆਪਣੇ ਰੱਬ ਦੇ ਹੀ ਬਣਾਏ ਹੁੰਦੇ ਨੇ। ਬਾਕੀ ਜੋ ਦਿਮਾਗ ਦੇ ਵਿੱਚੋਂ ਆਪਣੇ ਸ਼ੁਰੂ ਤੋਂ ਚੱਲਦਾ ਆਇਆ, ਉਹਨੂੰ ਕੋਈ ਨਹੀਂ ਕੱਢ ਸਕਦਾ। ਔਰ ਅੱਜ ਮੈਂ ਜਿਹੜੇ ਹੈਗੇ ਆ ਗੱਦਿਆਂ ਦੇ ਕਵਰ ਸੀਗੇ, ਉਹ ਵੀ ਉਤਾਰ ਦਿੱਤੇ ਸੀ ਔਰ ਉਹ ਵੀ ਮਸ਼ੀਨ ਦੇ ਵਿੱਚ ਧੋਣ ਵਾਸਤੇ ਪਾ ਦਿੱਤੇ ਸੀ ਇੱਥੇ। ਔਰ ਦਿਮਾਗ ਦੇ ਵਿੱਚ ਬਸ ਇਹੀ ਚੱਲ ਰਿਹਾ ਸੀਗਾ ਕਿ ਜੇਕਰ ਹੁਣ ਕੱਲ੍ਹ ਦਾ ਦਿਨ ਮੈਂ ਛੱਡ ਦਿੱਤਾ ਤਾਂ 2 ਦਿਨ ਬਾਅਦ ਤੁਹਾਨੂੰ ਪਤਾ ਹੀ ਹੈ ਕੱਪੜੇ ਜ਼ਿਆਦਾ ਹੋ ਜਾਂਦੇ ਨੇ, ਤਾਂ ਫਿਰ ਉਹ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ। ਇਸ ਕਰਕੇ ਜਿਸ ਦਿਨ ਘੱਟ ਹੁੰਦੇ ਆ ਨਾ ਕੱਪੜੇ, ਤਾਂ ਉਸੇ ਦਿਨ ਧੋ ਲੈਣੇ ਚਾਹੀਦੇ ਆ, ਚਾਹੇ ਉਹ ਘੱਟ ਨੇ ਚਾਹੇ ਵੱਧ ਨੇ। ਇਸ ਕਰਕੇ ਬਸ ਮੈਂ ਇੱਥੇ ਜਿੰਨੇ ਵੀ ਮੇਰੇ ਕੱਪੜੇ ਸੀਗੇ ਉਹ ਵਾਸ਼ ਹੋ ਚੁੱਕੇ ਸੀਗੇ ਔਰ ਦੂਸਰੇ ਜਿਹੜੇ ਗੱਦਿਆਂ ਦੇ ਕਵਰ ਸੀਗੇ ਉਹ ਵੀ ਮੈਂ ਮਸ਼ੀਨ ਦੇ ਵਿੱਚ ਪਾ ਦਿੱਤੇ ਸੀ ਧੋਣ ਵਾਸਤੇ।
ਕੱਪੜਿਆਂ ਵਾਲਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਰੂਮ ਦੇ ਵਿੱਚ ਆ ਗਈ ਸੀਗੀ। ਸਭ ਤੋਂ ਪਹਿਲਾਂ ਤਾਂ ਮੈਂ ਗੱਦੇ ਇੱਦਾਂ ਹੀ ਛੱਡ ਗਈ ਸੀਗੀ ਔਰ ਮੈਂ ਇੱਥੇ ਗੱਦੇ ਵਿਛਾ ਦੂੰਗੀ ਬੈੱਡ ਦੇ ਉੱਤੇ। ਔਰ ਜਦੋਂ ਨਾ ਮੈਂ ਗੱਦੇ ਵਿਛਾ ਦਿੱਤੇ, ਉਸ ਤੋਂ ਬਾਅਦ ਮੈਨੂੰ ਯਾਦ ਆਇਆ ਕਿ ਮੈਂ ਆਪਣੀ ਜਿਹੜੀ ਹੈਗੀ ਆ ਬੈੱਡ ਸ਼ੀਟ ਵੀ ਕੱਢਣੀ ਸੀਗੀ ਬੈੱਡ ਦੇ ਵਿੱਚੋਂ ਨਾ। ਹੁਣ ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਵਿੰਟਰਸ ਵਾਲੀਆਂ ਤਾਂ ਬਿਲਕੁਲ ਵੀ ਵਿਛਦੀਆਂ ਨਹੀਂ ਹੈਗੀਆਂ ਬੈੱਡ ਸ਼ੀਟ। ਰਾਤ ਨੂੰ ਤੁਹਾਨੂੰ ਪਤਾ ਹੀ ਹੈ ਗਰਮੀ ਲੱਗਦੀ ਆ ਔਰ ਮੌਸਮ ਦਾ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ। ਰਣਵੀਰ ਨੂੰ ਵੀ ਤੁਸੀਂ ਦੇਖ ਸਕਦੇ ਹੋ, ਝਾੜੂ ਲੈ ਕੇ ਮੇਰੇ ਮੂਹਰੇ ਮੂਹਰੇ ਹੋ ਜਾਂਦਾ, ਮੰਮਾ ਮੈਂ ਵੀ ਝਾੜੂ ਲਗਾਉਣਾ ਹੈ। ਔਰ ਇਸਨੇ ਹੈਲਪ ਤਾਂ ਬਿਲਕੁਲ ਕਰਾਉਣੀ ਹੀ ਕਰਾਉਣੀ ਹੁੰਦੀ ਹੈ। I think ਸਭ ਦੇ ਬੱਚੇ ਹੀ ਇੱਦਾਂ ਕਰਦੇ ਨੇ। ਔਰ ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਬੱਚਿਆਂ ਨੂੰ ਕੰਮ ਤਾਂ ਕੋਈ ਹੋਰ ਹੁੰਦਾ ਨਹੀਂ, ਬਸ ਇਹੀ ਖੇਲਾਂ ਨੇ, ਖੇਲਾਂ ਨਾਲ ਨਹੀਂ ਖੇਡਣਾ, ਬਸ ਇੱਦਾਂ ਹੀ ਕਰਨਾ ਜੋ ਵੀ ਕਰਨਾ। ਬਟ ਮੈਨੂੰ ਵੀ ਹੁੰਦਾ ਚਲੋ ਠੀਕ ਹੈ, ਕਰ ਲਵੇ, ਮੈਨੂੰ ਤਾਂ ਕੰਮ ਕਰਨ ਦੇ ਰਿਹਾ ਨਾ। ਔਰ ਇਸੇ ਦੇ ਨਾਲ ਨਾਲ ਅੱਜ ਵਾਲੇ ਜਿਹੜਾ ਬਲੌਗ ਹੈ ਮੈਂ ਇੱਥੇ ਹੀ ਖਤਮ ਕਰੂੰਗੀ। ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਦਾ, ਪਲੀਜ਼ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।